ਚੇਅਰਮੈਨ ਨਹੀਂ।
ਹਾਂ ਨੀ ਕੁੜੇ, ਤੂੰ ਤਾਂ ਆਪ ਇੱਕੋ
ਚੇਅਰਮੈਨ ਨਹੀਂ ਮਾਰੇ ਆਂਗੇ, ਵੱਡਪਣੇ ਨਹੀਂ ਮਾਰੇ ਆ ਉਹਨਾਂ ਦੇ ਨੇ ਆ ਤਾਂ ਟੂਮਾਂ ਵੇਚਣੀਆਂ ਪੈ ਗਈਆਂ। ਨਹੀਂ ਉਹੀ ਗੱਲ ਮੰਗੂ ਆਪਦਾ ਧੋਰਾ ਸੀ, ਸਾਂਭ ਕੇ ਰੱਖੀ ਬੈਠੇ ਸੀ।
ਤੇ ਮੇਰੇ ਵੀ ਆਹ ਸਾਂਪਾ ਪਾਉਂਗੀ ਮੈਂ ਤਾਂ, ਆਹ ਸਾਂਪ ਦੇ ਦੂੰਗੀ ਇੱਕ, ਹੋਰ ਕੀ ਕਰੂੰਗੀ ਭਾਈ?
ਆਹ ਛਾਂਪ ਕੁੜੇ?
ਆਹੀ ਦੇਊਂਗੀ ਮੈਂ ਤਾਂ।
ਨਹੀਂ, ਇਹ ਤਾਂ ਤੇਰੀ ਛਾਂਪ ਦਾ ਮਸਾਂ ਚਵਾਨੀ ਕੁ ਭਾਰ ਹੋਊਗੀ ਧੋਰੇ ਦੀ, ਤੇ ਸਾ ਮੇਰਾ ਟਿੱਕਾ ਦਾ ਮੇਰਾ ਹੋਊਗਾ ਅੱਧੇ ਤੋਲੇ ਦਾ।
ਕਿਉਂ, ਮੇਰੀ ਹੁਣ ਨਕਲੀ ਹੈਗੀ ਕੁੜੇ ਸਾਂਪ ਹੈ?
ਨਹੀਂ ਨਕਲੀ ਨਹੀਂ, ਹੌਲੀ ਐ, ਸਾਡੇ ਸੋਨੇ ਜਿੰਨੀ ਕਿੱਥੋਂ ਆ ਭਲਾਂ ਦੀ।
ਕੋਈ ਨਾ, ਜੇ ਘਟਿਆ ਵਧਿਆ ਪੈਸੇ ਪਾ ਦੂੰਗੀ ਭੈਣੇ।
ਚਲ ਉਹ ਫਿਰ ਤੇਰੀ ਗੱਲ ਠੀਕ ਹੈ। ਚੱਲ ਹਾਂ, ਪੈਸੇ ਪਾ ਦੀ।
ਹੋਰ ਕੀ ਹੈਗਾ ਹੁਣ? ਉਹ ਤਾਂ ਚੈਨ ਕਹਿੰਦੀ ਸੀ ਤੇਰੀ ਚੈਨ ਦੇ ਦੇ, ਮੈਂ ਕਾਹਤੋਂ ਦੇਵਾਂ ਚੈਨ?
ਅੱਛਾ।
ਹਰਪ੍ਰੀਤ ਦੇਖ ਲੈ, ਹੋਰ ਨਵੇਂ ਤੋਂ ਨਵਾਂ ਸਿਆਪਾ ਕਰਦੀ ਆ।
ਨਹੀਂ ਫੇਰ ਉਹ ਤਾਂ ਵਧੀਆ ਸੀ ਨਹੀਂ ਆਹ ਸੁੱਖੀ, ਫਿਰ ਤੈਨੂੰ ਅਸੀਂ ਗਾਹਾਂ ਕਰਾ ਕੇ ਸਾਂਝੀ ਦੇ ਦਿੰਦੇ।
ਉਹ ਐਵੇਂ ਨਾ ਚਲਾਕ ਨਾ ਬਣਿਆ ਕਰ, ਮੈਂ ਆਪਦੀ ਚੀਜ਼ਾਂ ਕਿਉਂ ਦੇਵਾਂ? ਹਾਂ, ਭੂਆ ਤਾਂ ਸਾਰਿਆਂ ਦੀ ਸਾਂਝੀ ਹੈਗੀ।
ਨਹੀਂ ਚੱਲ ਕੋਈ ਨਾ ਭਾਈ।
ਜ਼ਮੀਨ ਤਾਂ ਸਾਰਿਆਂ ਕੋਲ ਹੀ ਹੈਗੀ, ਮੇਰੇ ਕੋਲ ਕਿਹੜਾ ਕੱਲੀ ਕੋਲੇ ਹੈਗੀ।
ਨਹੀਂ ਕੋਈ ਨਾ। ਨਹੀਂ ਚੱਲ ਕੋਈ ਨਾ, ਮੈਂ ਵੀ ਟਿੱਕਾ ਪਾ ਦੂੰ, ਹਰਪ੍ਰੀਤ ਟਿੱਕਾ ਪਾ ਦੂਗੀ, ਚੱਲ ਕੇਰਾ ਭੋਗ ਲੰਘ ਜੇ ਭੈਣੇ ਤੇਰੀ ਭੂਆ ਦਾ।
ਫਿਰ ਤਾਂ ਮੈਂ ਤਾਂ ਇਹ ਕਹਿੰਦੀ ਹੈਗੀ, ਮੇਰੀ ਗੱਲ ਸੁਣੀ, ਸਾਨੂੰ ਤਾਂ ਲੋੜ ਹੀ ਨਹੀਂ ਹੈਗੀ ਕਿ ਤੁਹਾਡੇ ਕੋਲ ਹੈਗੇ ਟਿੱਕੇ, ਇਹਨਾਂ ਦੀ ਕਰਾ ਲੈਣੇ ਆਪਾਂ ਚੈਨ।
ਅੱਛਾ, ਤੁਸੀਂ ਬਾਲੀਆਂ ਸਿਆਣੀਆਂ ਤੂੰ।
ਫਿਰ ਮੈਂ ਦੇ ਦੂੰ ਸਾਨੂੰ ਫਸਲ ਤੇ ਪੈਸੇ।
ਨਹੀਂ ਤੂੰ ਰਹਿਣ ਦੇ ਹਜੇ ਨੂੰ, ਤੂੰ ਤਾਂ ਆਦੀ ਕਿ ਮੈਂ ਤਾਂ ਕਿ ਕਿਉਂ ਚੈਨੀ ਦੇਵਾਂ, ਅਸੀਂ ਕੀ ਫਿਰ ਕਾਂਵਲੀਆਂ ਸੀ ਆਪਦੇ ਟਿੱਕੇ ਦੀਗੇ।
ਤੇ ਫਿਰ ਤੂੰ ਮੈਨੂੰ ਕਹਿੰਦੀ ਹੈ ਕਿ ਵੀ ਚੈਨ ਦੇ ਦੇ।
ਹਾਂ, ਉਹਦਾ ਆਪਦਾ ਟਿੱਕਾ ਗਾ, ਮੇਰੀ ਨੂੰਹ ਦਾ ਟਿੱਕਾ ਗਾ, ਅਸੀਂ ਕਿਉਂ ਆਪਦੇ ਧੋਰੇ ਖੋਈਏ ਫਿਰ?
ਫਿਰ ਚੱਕੀ ਕਾਹਤੋਂ ਫਿਰਦੀ ਆਂ? ਪੈਸੇ ਲਾਓ, ਪੈਸੇ ਦੇ ਦਿਓ ਤੁਸੀਂ।
ਨਹੀਂ ਹੈ ਨਹੀਂ ਭੈਣੇ ਪੈਸੇ ਸਾਡੇ ਕੋਲੇ ਤਾਂ, ਅਸੀਂ ਤਾਂ ਮੈਂ ਤਾਂ ਕਹਿ ਕੇ ਆਈ ਸੀ ਉਹਨੂੰ ਹਰਪ੍ਰੀਤ, ਮੈਂ ਕਿਹਾ ਮੈਂ ਭਾਈ ਸੋਨਾ ਚੱਕ ਕੇ ਲਿਆਉਣੀ ਆ, ਕਿਹੜੀ ਮੈਨੂੰ ਕੋਈ ਚੀਜ਼ ਮਿਲੀ ਮੈਂ ਉਹੀ ਲਿਆਉਂਗੀ।
ਬਸ ਮੈਨੂੰ ਬਾਜ ਮਾਰ ਲੂੰਗਾ ਭਾਈ, ਮੈਂ ਤਾਂ ਸਾਂਪ ਲੈ ਕੇ ਆ ਜਾਊਂਗੀ।
ਤੇ ਫਿਰ ਤੂੰ ਭਾਗੀ ਚੱਲ ਮੇਰੇ ਨਾਲ।
ਤੇਰੇ ਨਾਲ ਕੀ ਕਰੂੰਗੀ, ਹੁਣ ਤਾਂ ਜਾ ਕੇ ਹੀ ਉਹਦੇ ਕੋਲੇ।
ਫਿਰ ਹੁਣ ਆਪਾਂ ਦੇ ਦਈਏ ਸਿਉਣਾ, ਹੋਰ ਕੀ ਕਰੀਏ ਹੁਣ?
ਨਾ, ਮੈਂ ਤਾਂ ਘਰੇ ਜਾਊਂਗੀ, ਤੂੰ ਕਰ ਲੈ ਗੱਲ, ਤੈਨੂੰ ਕੀ ਕਹਿੰਦੀ ਹੈਗੀ।
ਨਹੀਂ ਮੈਂ ਤਾਂ ਕਹਿਣੀ ਆ ਬਾਗ ਚੱਲ ਆਪਾਂ ਇਕੱਠੀਆਂ ਸਿਉਣਾ ਫੜਾ ਦਿਆਂਗੇ, ਹੁਣ ਇਕੱਠੀ ਉੱਥੇ ਆਪਣੀ ਗੱਲਬਾਤ ਹੋ ਜਾਊਗੀ, ਮੈਂ ਦੱਸਾਂ ਗੱਲ।
ਇਕੱਠੀ ਕੀ ਗੱਲਬਾਤ ਹੋ ਜੂ, ਤੂੰ ਗੱਲ ਕਰ ਲੈ ਹੁਣ ਉਹਦੇ ਨਾਲ, ਕੀ ਕਰੂਗੀ ਤੇਰੇ ਨਾਲ ਗੱਲ?
ਗੱਲ ਕੀ ਕਰਨੀ ਇਹਨੇ?
ਹੋਰ ਹੁਣ ਤੂੰ
ਕੀ ਗੱਲ ਭਾਈ?
ਨਹੀਂ, ਮੇਰੀ ਗੱਲ ਸੁਣ, ਝਾੜੀ ਲੱਗਦੇ ਭਾਈ ਪੈਸੇ, ਪੈਸੇ ਝਾੜੀ ਲੱਗਦੇ।
ਮੇਰੀ ਗੱਲ ਸੁਣ। ਝਾੜੀ ਤਾਂ ਨਹੀਂ ਲੱਗਦੇ, ਫਿਰ ਜ਼ਮੀਨ ਭਾਈ ਕਿਸੇ ਨੂੰ ਹੋਰ ਦੇ ਜਾਣੀ, ਉਦੋਂ ਤੁਸੀਂ ਨਾ ਬੋਲੋ।
ਤੂੰ ਐ ਤਾਂ ਸੋਚ ਲੈ ਪੇਕਿਆਂ ਦੇ ਵੀ ਤੂੰ ਹੁਣ ਤਾਂ ਦੇ ਕੇ ਹਟੇ ਠੇਕਾ, ਵੀ ਰੋਜ਼ ਰੋਜ਼ ਧਰਿਆ ਪਿਆ ਹੁੰਦਾ ਠੇਕਾ।
ਉਹ ਤਾਂ ਕੱਤੇ ਦੇ ਮਹੀਨੇ ਦਾ ਦਿੱਤਾ ਹੈ। ਮੈਂ ਤਾਂ ਇਹਦੇ ਭਰਾ ਨਾਲ ਗੱਲ ਕਰੀ ਸੀ, ਕਿਹਾ ਸੀ ਉਹਨੂੰ ਵੀ ਦੇਖ ਭਈ ਅਸੀਂ ਜਾਣਾ ਫੱਗਣ ਚ ਵਿਆਹ ਤੇ ਮੈਂ ਵਿਸਾਖ ਚ ਨਹੀਂ ਲੈਂਦੀ ਠੇਕਾ, ਮੈਂ ਫੱਗਣ ਚ ਲਊ। ਉਹ ਕਹਿੰਦਾ ਕੋਈ ਗੱਲ ਨਹੀਂ ਭੈਣੇ, ਤੈਨੂੰ ਠੇਕਾ ਮੈਂ ਦੇਣਾ।
ਹੁਣ ਮੈਨੂੰ ਪਤਾ ਹੈਗਾ ਐਡਵਾਂਸ ਮੰਗਦੀ ਆ ਤੂੰ।
ਹਾਂ।
ਉਹ ਤਾਂ ਹੁਣ ਦੇ ਕੇ ਹਟੇ ਆਂਗੇ।
ਤੇ ਫਿਰ ਉਹ
ਹੁਣ ਤੂੰ ਪਹਿਲੀ ਇੰਨੇ ਹੈ ਹੀ ਨਹੀਂ ਭਾਈ ਪੈਸੇ ਸਾਡੇ ਕੋਲ।
ਜੇ ਕੱਤੇ ਚ ਦਿੱਤਾ ਸੀ, ਮੈਂ ਤੈਨੂੰ ਦੱਸਾਂ, ਹੁਣ ਤਾਂ ਮੈਂ ਠੇਕਾ ਲੈ ਕੇ ਜਾਊਂ, ਅਸੀਂ ਜਾਣਾ ਵਿਆਹ।
ਮੇਰੀ ਗੱਲ ਸੁਣੀ, ਤੁਸੀਂ ਜਾਣਾ ਹੋਊਗਾ, ਲੱਖ ਜਾਣਾ ਹੋਊ ਵਿਆਹ, ਸਾਡੀ ਫਸਲ ਵੱਢੀ ਜਾਣ ਤੇ ਫੇਰ ਦੇ ਦਾਂਗੇ ਤੁਹਾਨੂੰ।
ਕੋਈ ਨਹੀਂ।
ਹਾਂ,
ਆ ਜਾ ਫਿਰ। ਮੇਰਾ ਤਾਂ ਹਿਸਾਬ ਹੋ ਰਹੀ ਹੈ ਫਿਰ, ਮੈਂ ਤਾਂ ਧਰਨਾ ਲਾ ਕੇ ਬਹਿਨੀ ਨੇ, ਮੈਂ ਤਾਂ ਧਰਨੇ ਤੇ ਆ, ਮੈਂ ਤਾਂ ਸਾਰੇ ਗਵਾਂਢ ਨੂੰ ਸੱਦੂਗੀ।
ਆਹ ਜਲੂਸ
ਆ ਜਾਓ ਗਵਾਂਢਣਾ, ਆ ਜਾਓ ਗਵਾਂਢਣਾ, ਮੈਨੂੰ ਠੇਕਾ ਨਹੀਂ ਦਿੰਦੀ ਪਿਆ ਵਾ। ਹਾਂ।
ਆ ਕੇ ਆ ਜਲੂਸ ਕੱਢ।
ਹਾਂ, ਹੁਣ ਠੇਕਾ ਨਹੀਂ ਦਿੰਦੀ।
ਠੇਕਾ
ਹਾਂ, ਪਹਿਲਾਂ ਮੇਰੀ ਮਾਂ ਨੂੰ ਸਾਂਭੀ ਮੈਂ ਕੰਜਰੀਏ, ਹੁਣ ਤੂੰ ਮੇਰੀ ਮਾਂ ਵਾਲੀ ਜ਼ਮੀਨ ਵੀ ਖਾਨੀ ਹੈ।
ਤੇ ਉਹ ਤਾਂ ਖਾਣੀ ਹੈਗੀ।
ਹਾਂ,
ਹੋਰ ਹੁਣ ਸਾਂਭੀ ਕਿਹਦੇ ਮਾਂ, ਤੈਨੂੰ ਦੱਸ ਕਿਹਨੇ ਸਾਂਭੀ ਮਾਂ?
ਮੈਂ।
ਤੂੰ ਤਾਂ ਸਾਹਮਣੇ ਸੀ।
ਹੈਂ?
ਤੇਰੀ ਮਾਂ ਨੇ ਉਂਗਲਾਂ ਲਾ ਲਾ ਤੋਰਿਆ ਗਾ ਤੈਨੂੰ।
ਨਾ ਮੇਰੇ ਭਰਾ ਨੂੰ ਘਰੇ ਰਹਿਣ ਦਿੰਦੀ, ਉਹਨੂੰ ਘਰੋਂ ਕੱਢ ਕੇ ਰੱਖਦੀ ਆਂ, ਕੱਲੀ ਰਹਿੰਦੀ ਆਂ ਚੌੜੀ ਹੋ ਕੇ।
ਤੇ ਕੰਮ ਤਾਂ ਦੁਨੀਆ ਹੀ ਕਰਦੀ ਹੈਗੀ, ਹੋਰ ਉਹਨੂੰ ਘਰੇ ਬਿਠਾ ਕੇ ਰੱਖਾਂ?
ਤੂੰ ਚੁੱਪ ਕਰਕੇ ਠੇਕੇ ਵਾਲੇ ਪੈਸੇ ਲਿਆ, ਨਹੀਂ ਮੈਂ ਇੰਨਾ ਜਲੂਸ ਕੱਢੂੰ, ਮੈਂ ਤੈਨੂੰ ਦੱਸਾਂ, ਮੈਂ ਝੰਡੀ ਲੈ ਕੇ ਬਹਿ ਹਾਂ, ਕਰ ਲੈ।
ਭਰਾ ਨਾਲ ਗੱਲ ਮੈਂ। ਬੈਠੀ ਰਹਿ ਤੇ ਜਲੂਸ ਕੱਢੀ।
ਤੂੰ ਬਾਹਰ ਨਾ ਡਾ, ਮੈਂ ਤੈਨੂੰ ਦੱਸਾਂ।
ਮੈਂ ਤਾਂ ਡਾਊਂਗੀ।
ਡਾ ਲਾ, ਮੈਂ ਉਦੋਂ ਵੱਧ ਜਲੂਸ ਕੱਢੂੰ ਤੇਰਾ।
ਨੀ ਤਾਈ, ਨੀ ਆ ਮੇਰਾ ਠੇਕਾ ਖਾ ਗਈ ਨੀ, ਮੈਨੂੰ ਠੇਕਾ ਨਹੀਂ ਦਿੰਦੀ ਨੀ। ਨੀ ਜਾ ਵੱਡੜੀ ਨੇ ਮੇਰਾ ਲਹੂ ਪੀ ਰੱਖਿਆ ਨੇ। ਪਹਿਲਾਂ ਮੇਰਾ ਫੋਨ ਨਹੀਂ ਚੱਕਿਆ, ਹੁਣ ਮੈਨੂੰ ਠੇਕਾ ਨਹੀਂ ਦਿੰਦੀ। ਉਹ ਆਉਂਦੀ ਆ ਨੀ ਤਾਈ, ਤਾਈ ਉਰੇ ਆ ਨੀ ਭੱਜ ਕੇ, ਇੱਧਰ ਉਰੇ ਆ ਜਾ ਉਰੇ। ਇਹ ਆਊਗੀ। ਦੇਖ ਬਾਈ, ਗਾਂ ਵਾਲਾ ਠੇਕਾ ਅਸੀਂ ਲਵਾਂਗੇ ਫੱਗਣ ਚ, ਫੱਗਣ ਚ ਜਾਣਾ ਅਸੀਂ ਵਿਆਹ। ਉਹ ਕਹਿੰਦਾ ਕੋਈ ਨਹੀਂ ਭਾਈ। ਹੁਣ 15 ਫੱਗਣ ਨੂੰ ਅਸੀਂ ਵਿਆਹ ਜਾਣੇ, ਕੀ ਦਿਨ ਰਹਿ ਗਏ?
ਨੀ ਭੈਣੇ, ਨੀ ਹਰਪ੍ਰੀਤ ਪੁੱਤ, ਇਹ ਤੀਵੀਆਂ ਫਰਕ ਪਵਾ ਦਿੰਦੀਆਂ ਨੇ ਮੁੰਡਿਆਂ ਦੇ।
ਹੈਂ?
ਮੁੰਡਿਆਂ ਦੀ ਨੀ ਕੋਈ ਉਮਰ ਗੱਲ, ਕੋਈ ਕਸੂਰ ਹੁੰਦਾ।
ਹਾਂ, ਇਹਨੇ ਦੇਖ, ਜਦੋਂ ਮੇਰੀ ਮਾਂ ਬਿਮਾਰ ਹੋ ਗਈ ਸੀ, ਮੇਰੀ ਮਾਂ ਤੇ ਪੈਸੇ ਮੈਂ ਲਾਏ, ਮੇਰੀ ਮਾਂ ਦਾ ਇਲਾਜ ਮੈਂ ਕਰਾਇਆ, ਉਦੋਂ ਤਾਂ ਇਹਨੇ ਸਾਂਭੀ ਨਹੀਂ। ਹੈਂ?
ਉਹ ਤਾਂ ਕਿਹੜਾ ਸਾਂਭੀ, ਉਹ ਤਾਂ ਲੀੜੇ ਨੀ ਸੀ ਧੋਂਦੀ, ਨਹਾਉਣ ਨੂੰ ਪਾਣੀ ਨੀ ਸੀ ਪਾਉਂਦੀ, ਚਾਹ ਪਾਣੀ ਨੀ ਸੀ ਫੜਾਉਂਦੀ, ਵਿਚਾਰੀ ਇੱਥੇ ਬੈਠੀ ਬੋਲ ਮਾਰੀ ਜਾਂਦੀ।
ਹਾਂ, ਫੇਰ ਹੁਣ ਭਾਈ ਮੇਰੀ ਮਾਂ ਦਾ ਖਰਚਾ ਜਦੋਂ ਮੈਂ ਚੱਕਦੀ ਆ, ਮੇਰੀ ਮਾਂ ਨੂੰ ਕੋਈ ਲੋੜ ਹੈ, ਮੇਰੀ ਮਾਂ ਨੇ ਦਵਾਈ ਲੈਣੀ, ਕੱਪੜਾ ਲੈਣਾ, ਲੀੜਾ ਲੈਣਾ, ਸਾਰਾ ਕੁਝ ਮੈਂ ਦਿੰਦੀ ਆ। ਇੱਕ ਦੋ ਰੋਟੀਆਂ ਖਾਂਦੀ ਆ ਇਹਦੇ ਘਰੇ।
ਉਦੋਂ ਤਾਂ ਕਹਿੰਦੀ ਮੈਨੂੰ ਤਾਂ ਕਿ ਅਕਤੀ ਆਉਂਦੀ ਹੈਗੀ, ਇਹ ਤਾਂ ਬਾਥਰੂਮ 'ਚ ਨਾ ਵੜਨ ਦਿੰਦੀ, ਨਹਾਉਣ ਵਾਲੀ 'ਚ ਨਾ ਵੜਨ ਦਿੰਦੀ, ਕਿ ਫਿਰ ਬਾਲਟੀ ਮਾਂਜ ਮਾਂਜ ਨਹਾਉਂਦੀ ਸੀ।
ਹਾਂ ਹਾਂ,
ਤੇ ਹੁਣ ਫੇਰ ਛੇਤੀ ਉਹ ਹੁੰਦਾ ਗਾ, ਲੱਛਣ ਕਰਦੀ ਹੈਗੀ।
ਲੱਛਣ ਕਰੇ ਆ ਉਦੋਂ ਤਾਂ। ਮੇਰੀ ਮਾਂ ਨੂੰ ਨਹਾਉਣ ਵਾਲੀਆਂ ਸਾਬਣਾਂ ਮੈਂ ਦੇ ਕੇ ਜਾਂਦੀ ਆ, ਕੋਲਗੇਟ ਮੈਂ ਦੇ ਕੇ ਜਾਂਦੀ ਆ, ਬੁਰਸ਼ ਮੈਂ ਦੇ ਕੇ ਜਾਂਦੀ ਆ। ਹੈਂ, ਉਹ ਕਿਹੜੀ ਚੀਜ਼ ਹੈ? ਤੇਲ ਮੈਂ ਦੇ ਕੇ ਜਾਂਦੀ ਆ, ਖੋਪੇ ਦਾ ਤੇਲ ਲੈ ਕੇ ਦੇ ਕੇ ਜਾਂਦੀ ਆ, ਉਹਦੇ ਸਿਆਲ ਦੇ ਮਹੀਨੇ ਲਾ ਲਾਂਦੀ ਆ ਉਹ।
ਤੇ ਫੇਰ ਹਜੇ ਹੋਰ ਕੀ ਆ, ਉਹੀ ਗੱਲ ਵਾਂਗੂ ਜੇ ਤਾਂ ਤੂੰ ਪੁੱਤ ਨਾ ਵਾਹਣ ਕਿਸੇ ਨੂੰ ਦੇ ਜਾਨੀ ਹੈਗੀ, ਤੇ ਤੇਰੇ ਮੇਰੇ ਵਰਗੇ ਨੂੰ, ਫੇਰ ਤਾਂ ਇਹਨੂੰ ਬੱਤ ਕਰਦੀ ਆ, ਫੇਰ ਤਾਂ ਬਾਹਰ ਮੂੰਹ ਦੀ ਲੰਘਦੀ ਗਾਲਾਂ ਦਿੰਦੀ ਆ ਦੇਖ ਦੇਖ।
ਹਾਂ ਤਾਈ, ਮੈਂ ਤੈਨੂੰ ਦੱਸਾਂ, ਮੈਂ ਤੋਂ ਭਾਵੇਂ ਤੂੰ ਕਮਿਸ਼ਨ ਲੈ ਲਈ, 1000 ਰੁਪਇਆ ਦੇ ਦੂੰ ਤੈਨੂੰ, ਤੂੰ ਮੇਰਾ ਵਾਹਨ ਕਿਸੇ ਨੂੰ ਹੋਰ ਦਵਾ, ਬਾਈਤਲ ਦੇ ਫੇਰ ਕੱਢੂੰ ਵਾਲੇ ਦੇ।
ਹਾਂ, ਨਹੀਂ ਵਾਹਣ ਤਾਂ ਅਸੀਂ ਲੈ ਲਾਂਗੇ, ਨਹੀਂ ਮੈਂ ਕਿਸੇ ਨੂੰ ਹੋਰ ਦਵਾ ਦੂੰਗੀ, ਪਰ ਆਹ ਕਲੇਸ਼ਾਂ ਤੋਂ ਡਰ ਲੱਗਦਾ ਬੇਵਾ ਤੋਂ।
ਹਾਂ, ਤੁਸੀਂ ਲੈ ਲਓਗੇ?
ਅਸੀਂ ਲੈ ਲਾਂਗੇ,
ਐਤਕੀ ਤਾਂ 80 ਨੂੰ ਠੇਕਾ ਹੋ ਗਿਆ।
ਭਾਵੇਂ 90 ਨੂੰ ਹੋ ਗਿਆ, ਅਸੀਂ ਲੈ ਲਾਂਗੇ ਕੋਈ ਨਾ। ਜੇ ਤੈਨੂੰ ਅਸੀਂ 5-4 ਹਜ਼ਾਰ ਸਾਡੀ ਧੀ ਧਿਆਣੀਆਂ ਕੰਨਿਆਂ ਗੀ ਕੁੜੀਆਂ ਗੀ, ਜੇ ਵੱਧ ਦੇ ਦਾਂਗੇ ਫੇਰ ਸਾਨੂੰ ਕੀ ਹੁੰਦਾ ਹੈਗਾ?
ਵੱਧ ਆ?
ਹਾਂ,
ਇਹ ਤਾਂ ਮੈਨੂੰ ਆਈ ਵਾਰ 5000 ਘੱਟ ਦਿੰਦੀ ਐ।
ਨਹੀਂ ਨਹੀਂ, ਇਹ ਤਾਂ ਮਰਦ ਵੀ ਰਹੂਗੀ।
ਇਹ ਤਾਂ ਪਿਛਲੀ ਵਾਰ 70 ਨੂੰ ਲਿਖ ਕੇ ਤੇ 65,000 ਰੁਪਏ ਦਿੱਤਾ ਮੈਨੂੰ।
ਹਾਂ, ਲੈ ਦੇਖ ਲੈ, ਆਈ ਨੀ ਬੇਵਾ ਸੋਚਦੀ ਵੀ ਸਾਡੀ ਘਰ ਦੀ ਕੁੜੀ ਆ, ਕੀ ਕੋਈ ਮਿੰਤੇ ਕੁਛ ਪਾਇਆ ਹੈਗਾ।
ਹਾਂ ਲੈ ਕਿਆ ਮੈਨੂੰ ਕਹਿੰਦੀ ਤੇਰੀ ਮਾਂ ਰੋਟੀ ਨਹੀਂ ਖਾਂਦੀ, ਕਹਿੰਦੀ 5000 ਤੇਰੀ ਮਾਂ ਦਾ ਕੱਟਿਆ ਗਿਆ, ਐ ਬੋਲਦੀ ਐ।
ਨਾ ਤੂੰ ਨੀ ਰੋਟੀ ਖਾਂਦੀ, ਗਾਹਾਂ ਤੇਰੀ ਮਾਂ ਨੀ ਰੋਟੀ ਖਾਂਦੀ।
ਨਾ ਨਾ, ਇਹਨੂੰ ਤਾਂ ਇਹਦੇ ਪੇਕੇ ਕਣਕ ਸਿੱਟ ਕੇ ਜਾਂਦੇ ਆ, ਇਹਦੇ ਪੇਕੇ ਦੇ ਕਹਿੰਦੇ ਕਣਕ ਦੀਆਂ ਬੋਰੀਆਂ, ਜਿੰਨੀਆਂ ਇਹ ਕਣਕ ਖਾਂਦੀ ਐ। ਜਿਵੇਂ ਕਹਿੰਦੇ ਹੁੰਦੇ ਆ, ਬੰਦਾ 12 ਮਣ ਖਾਂਦਾ ਸਾਲ ਦੀ, 12 ਮਣ ਇਹਦੇ ਪੇਕੇ ਦੇ ਜਾਂਦੇ ਆ।
ਨੀ ਪੇਕੇ ਦੇ ਕੇ ਜਾਂਦੇ ਆ ਐਵੇਂ ਤੂੰ ਵੀ ਨਾ।
ਹਾਂ, ਲੈ ਕੇ ਜਾਂਦੇ ਹੋਣਗੇ ਇੱਥੋਂ।
ਹਾਂ,
ਉਹ ਜੱਬਲ ਜਿਹਾ ਭਰਾ ਤੀਜੇ ਦਿਨ ਆ ਜਾਂਦਾ ਹੈ ਤੇ ਕਣਕ ਦਾ ਗੱਟਾ ਲੈ ਜਾਂਦਾ ਚੱਕ ਕੇ।
ਨਹੀਂ ਪਤਾ ਨੀ ਕੀ ਤਾਂ ਕਰਨਾ ਆਉਂਦਾ ਨੀ ਹਰਪ੍ਰੀਤ, ਤੇ ਗੱਡੀ ਲੈ ਕੇ ਆ ਵੜਦਾ ਨੀ ਰੋਜ਼ ਹੀ ਰੋਜ਼। ਇਹਨੇ ਤਾਂ ਮੈਂ ਸੱਸੂ ਨਾਲ ਨਾ ਇਹਨਾਂ ਨੂੰ ਤਾਂ ਦੁੱਧ ਦਿੰਦੀ ਆ ਕੈਨੀਆਂ ਭਰ ਭਰ ਤਾਂ ਉਹਨਾਂ ਨੂੰ।
ਆਹ ਖੋਏ ਕੱਢ ਕੱਢ ਵੀ ਦਿੰਦੀ ਐ, ਪੰਜੀਰੀਆਂ ਰਲਾ ਲਾ ਦਿੰਦੀ ਐ।
ਹਾਂ,
ਮੇਰੇ ਵੇਲੇ ਤਾਂ ਜਿਵੇਂ ਕਹਿੰਦੇ ਨਾ ਸੱਪ ਲੜ ਜਾਂਦਾ ਬੈਤਲ ਦੇ।
ਨੀ ਤੇਰੇ ਵੇ ਤੇਰੇ ਤਾਂ ਨਾ ਇਹ ਪਹਿਲਾਂ ਦਿਨ ਹੀ ਪਤਾ ਨੀ ਕੀ ਗੱਲ ਆ, ਕਲੂਸੀ ਰਹਿੰਦੀ ਆ।
ਨੀ ਬਾਹਰ ਖੋਲ ਦੇ, ਮੈਂ ਤੇਰੇ ਬਾਹਰ ਅੱਗੇ ਨਾ ਅੱਗ ਲਾ ਦੂੰ ਧਰ ਕੇ, ਉਹ ਤੋਂ ਇਕੱਠੇ ਕਰਕੇ ਲੱਕੜਾਂ।
ਮੈਂ ਬੋਲ, ਮੈਂ ਮਾਰਾਂ ਬੋਲ, ਮੈਂ ਮਾਰਦੀ ਆ।
ਮਾਰ ਬੋਲ।
ਮੈਂ ਦੱਸਾਂ ਗੱਲ, ਜੇ ਮੇਰੇ ਆਖੇ ਤੋਂ ਠੇਕਾ।
ਹਾਂ, ਠੇਕਾ ਅਸੀਂ ਤਾਂ ਦਿੰਦੇ ਨਹੀਂ ਅੜਗੇ, ਤੁਹਾਡਾ ਕਿਹੜਾ ਡੁੱਬਲਦਾ।
ਹਾਂ, ਪੈਸੇ ਦੇਣਾ, ਪੈਸੇ ਦੇਣੇ ਆ ਤੇ ਪਾਰ ਲੰਘਣਾ। ਮੈਂ ਦੱਸਾਂ ਗੱਲ,
ਨਹੀਂ, ਤੈਨੂੰ ਨਹੀਂ ਦੇ ਸਕਦੀ ਹੈਗੀ ਕਿ ਫਿਰ ਠੇਕਾ।
ਮੈਂ ਲੈ ਕੇ ਲਗਾ
ਜਿੰਨਾ ਚਿਰ ਇੱਥੇ ਅਸੀਂ ਆ ਨਾ, ਉਹਨਾਂ ਚਿਰ ਤੈਨੂੰ ਠੇਕਾ ਨਹੀਂ ਦੇ ਸਾਡੀ ਕੁੜੀ ਉਹ ਵੀ।
ਨਹੀਂ ਵਾਹਨ ਤਾਂ ਕਿ ਤੂੰ ਕਹਿੰਦੀ ਵੀ ਸਾਡੇ ਕੋਈ ਸ਼ਰੀਕ ਬੜੇ ਨਾ ਵਾਹਨ ਚ ਤਾਂ, ਤੇ ਪੈਸੇ ਮੈਂ ਕੁੜੀ ਨੂੰ ਦੇਵਾਂ ਨਾ।
ਨਾ ਮੇਰੀ ਗੱਲ ਸੁਣੀ, ਜੇ ਤੇਰੀਆਂ ਨਣਦਾਂ ਨੂੰ ਮੈਂ ਜਾ ਕੇ ਉਂਗਲਾਂ ਲਾਵਾਂ, ਸੌ ਸੌ ਕੁਛ ਕਹਾਂ, ਘਰ ਦੀ ਗੱਲ ਘਰ 'ਚ ਹੁੰਦੀ ਹੈ ਕਿ ਤੂੰ ਕਿਉਂ ਤੇਰੇ ਕੋਲ ਢਿੱਡ ਬਲਦਾ ਫਿਰਦਾ?
ਹਾਂ, ਮੇਰੀਆਂ ਨੰਦਾਂ ਨੇ ਵਾਹਣ ਹੀ ਨਹੀਂ ਨਾ, ਮੇਰੀਆਂ ਨੰਦਾਂ ਨੇ ਜ਼ਮੀਨ ਨਾਵੀਂ ਨਹੀਂ, ਫੇਰ ਹੀ ਉਂਗਲਾਂ ਲਾਵੇਂਗੀ ਜੇ ਜ਼ਮੀਨ ਨਾ ਹੋਊਗੀ।
ਨਹੀਂ, ਤੂੰ ਕਿਉਂ ਬਲਦੀ ਫਿਰਦੀ? ਆਪਦੀ ਤਾਂ ਇੱਥੇ ਲੋਟ ਨਹੀਂ ਆਉਂਦੀਆਂ ਹੈਗੀਆਂ, ਮੇਰੀ ਨੰਦ ਤੇ ਆ ਕੇ ਉਂਗਲਾਂ ਲਾਉਣੀਆਂ ਤੂੰ।
ਨਹੀਂ ਨਾ ਨਹੀਂ, ਮੇਰੀ ਗੱਲ ਸੁਣ, ਭਾਵੇਂ ਜਮਾਂ ਨਹੀਂ ਲੋਟ ਆਉਂਦੀਆਂ, ਮੈਂ ਮੇਰੀਆਂ ਨੰਦਾਂ ਨੂੰ ਕਿਤੇ ਬਾਰਗੇ ਨਹੀਂ ਬਹਾਇਆ ਕੱਢ ਕੱਢ ਵੀ ਬਾਰਗੇ ਨਹੀਂ ਬਹਾਇਆ।
ਨਹੀਂ, ਸੋਡੇ ਵਰਗੀਆਂ ਨਹੀਂ ਰਹਿਣ ਦਿੰਦੀਆਂ। ਮੇਰੀ ਗੱਲ ਸੁਣ, ਸੋਡੇ ਵਰਗੀਆਂ ਨਹੀਂ ਰਹਿਣ ਦਿੰਦੀਆਂ, ਸੋਡੇ ਵਰਗੀਆਂ ਦੀ ਵਜ੍ਹਾ ਨਾਲ ਹੀ ਇਹ ਬਾਹਰ 'ਚ ਬੈਠੀ ਹੈਗੀ ਜਿਹੜੀਆਂ ਉਂਗਲਾਂ ਲਾਉਣੀਆਂ ਤੁਸੀਂ।
ਨਹੀਂ ਮੈਨੂੰ ਪਤਾ ਨਹੀਂ, ਤੈਨੂੰ ਆਇਆ ਵੀ ਕੁੜੀ ਨੂੰ ਕੰਜੀ ਦੁੱਕੀ ਤਾਂ ਮੈਂ ਦੇਵਾਂ ਨਾ ਤੇ ਫਿਰੀ ਦਾ ਬਹਾਨ ਬਹਾਈ ਬਾਈ ਜਾਵਾਂ।
ਹਾਂ, ਨਹੀਂ ਹੁਣ ਦੇ ਕੇ ਹਟੇ 65,000 ਰੁਪਈਆ, ਉਹ ਐਡਵਾਂਸ ਮੰਗਦੀ ਹੈਗੀ, ਸਾਰਾ ਕੁਝ ਦੇਵਾਂਗੇ। ਤੇਰੇ ਵਰਗੀਆਂ ਤਾਂ ਜਮੀ ਨਹੀਂ ਅਸੀਂ ਉਹ ਕਰਦੇ।
ਦਿਮਾਗ ਕੋਈ ਮੰਗਦੀ ਨਹੀਂ। ਵਿਆਹ ਜਾਣਾ ਵਿਆਹ, ਉਹਨੇ ਦੱਸਿਆ ਮੈਨੂੰ ਸਾਰਾ ਕੁਝ।
ਹਾਂ, ਦੇ ਦਾਂਗੇ ਫਿਰ, ਤੈਨੂੰ ਕੀ ਹੁੰਦਾ ਗਾ?
ਤੇ ਬੱਚੂ ਦੇ ਦੇ, ਘਰ ਦੀ ਕੁੜੀ ਆ, ਫਿਰ ਦੇ ਦੇ।
ਤੂੰ ਕਿਉਂ ਬੋਲਦੀ ਫਿਰਦੀ ਆ ਸਾਡੇ ਬਾਹਰ 'ਚ ਕਿਉਂ ਆ?
ਜੇ ਤੂੰ ਮਹੀਨਾ ਪਹਿਲਾਂ ਦੇ ਦੇ ਕਿ ਤੇਰੀ ਜਾਨ ਨਿਕਲਦੀ ਐ।
ਨਹੀਂ, ਸਾਡੇ ਬਾਹਰ ਚ ਆ ਕੇ ਕਾਹਤੋਂ ਤੂੰ ਬਹਿ ਤਾਂ ਕਰਦੀ?
ਮੈਂ ਤਾਂ ਐਵੇਂ ਟੁਕੜੀ ਬਾਹਰ ਦੀ ਲੰਘੂਗੀ, ਜੇ ਕੁੜੀ ਬਾਹਰ ਕੇ ਬੈਠੀ ਹੋਈ ਮੈਂ ਤਾਂ ਬੁਲਾਉਂਗੀ, ਜੇ ਤੇਰੀ ਮਾਂ ਬੈਠੀ ਹੋ, ਸੱਸ ਬੈਠੀ ਹੋਈ, ਮੈਂ ਤਾਂ ਉਹਨੂੰ ਵੀ ਬੁਲਾਉਂਗੀ ਬੁਲਾਉਂਗੀ।
ਕਿਵੇਂ ਬੁਲਾਵੇਂਗੀ? ਸਾਡੇ ਘਰੇ ਪਵਾੜੇ ਪਵਾਉਣੀ ਆ, ਤੂੰ ਹੀ ਪਵਾਉਣੀ ਹੈਗੀ।
ਨਾ ਪਵਾੜੇ ਕਾਹਦੇ ਨੇ?
ਸਾਡੀ ਬੁੜੀ ਦੇ ਉਂਗਲਾਂ ਲਾ ਦਿੰਨੀ ਆ ਕਦੇ, ਸਾਰਾ ਦਿਨ ਬਿਠਾ ਬਿਠਾ ਕੇ ਰੱਖਦੀ ਉੱਥੇ।
ਨਹੀਂ ਮੇਰੀ ਗੱਲ ਸੁਣ, ਜੇ ਤੂੰ ਜੇ ਤੂੰ ਕੁੜੀ ਬਾਹਰ ਬਹਾਈ ਤਾਂ ਮੈਂ ਉਧਰੋਂ ਆਈ ਤਾਂ ਮੈਨੂੰ ਪਤਾ ਲੱਗਾ ਵੀ ਠੇਕੇ ਪਿੱਛੇ ਇਹਨਾਂ ਦੇ ਘਰੇ ਜਲੂਸ ਨਿਕਲੀ ਜਾਂਦਾ ਹੈਗਾ।
ਤੈਨੂੰ ਕੀ ਹੈ ਕਿ ਸਾਡੇ ਘਰ ਦੀ ਗੱਲ ਆ, ਤੈਨੂੰ ਕੀ ਦਾਖਲਾ ਕਿਉਂ ਦਿੰਨੀ ਆ ਸਾਡੇ ਘਰ 'ਚ ਉਹ?
ਘਰ ਦੀ ਗੱਲ ਕਿਉਂ ਆ ਭਾਈ, ਕੁੜੀ ਤਾਂ ਸਾਰੇ ਪਿੰਡ ਦੀ ਸਾਂਝੀ ਹੁੰਦੀ ਐ, ਮੈਂ ਦੱਸਾਂ ਗੱਲ।
ਸਾਂਝੀ ਫਿਰ ਤੂੰ ਬੱਤੀਆਂ ਲਾ ਗਈ, ਉਹਨੂੰ ਭਰ ਗਈ ਪੂਰਾ, ਉਹ ਜ਼ਿਆਦੇ ਬੁੜਕਦੀ ਆ ਹੁਣ।
ਮੈਂ ਤਾਂ ਕੋਈ ਬੱਤੀਆਂ ਨਹੀਂ ਲਾਈਆਂ ਮੈਂ ਬੱਤੀਆਂ, ਹਾਂ ਮੈਂ ਤਾਂ ਆਖਿਆ ਹੈਗਾ ਵੀ ਜੇ ਭਾਈ ਨਹੀਂ ਠੇਕਾ ਦਿੰਦੇ ਤਾਂ ਭਾਈ ਸਾਨੂੰ ਦੇ ਕੇ ਜਾਇਆ ਕਰ, ਤੈਨੂੰ ਭਾਵੇਂ 2 ਮਹੀਨੇ ਪਹਿਲਾਂ ਫੜ ਲਿਆ ਕਰੀ।
ਹਾਂ, ਤੂੰ ਹੀ ਲਾ ਕੇ ਗਈ ਆ ਬੱਤੀਆਂ। ਠੇਕਾ ਨਹੀਂ ਮਿਲਦਾ ਤੈਨੂੰ, ਲੱਤ ਵੱਢ ਦੂ ਤੇਰੀ, ਤੂੰ ਉਂਗਲੀ ਕਰਕੇ ਦੇਖ ਲੈ ਸਾਡੇ ਘਰ ਕੰਨੀ।
ਲੱਤ ਵੱਢਣੀ ਤਾਂ ਕਦੋਂ ਲਿਖ ਲਿਖਿਆ ਕਰ ਲਿਆ ਨਾ, ਲੱਤ ਵੱਢਣੀ ਤਾਂ ਔਖੀ ਆ, ਮੈਂ ਦੱਸਾਂ ਗੱਲ।
ਹਾਂ ਹਾਂ, ਤੂੰ ਰਹਿਣ ਦੇ ਕਰ, ਤੇਰੀ ਗੁੱਤਨੀ ਫੜ ਕੇ ਖਿੱਚੀ ਫਿਰੂੰਗਾ, ਤੂੰ ਰਹਿਣ ਦੇ ਕਰ, ਵਗ ਜਾ ਇੱਥੋਂ, ਟੱਪ ਜਾ, ਤੁਰਦੀ ਲੱਗ ਇੱਥੋਂ, ਕੁਤੜੀਆਂ ਨਾ ਹੋਣਗੇ,
ਕੋਈ ਠੇਕੇ ਦਿੱਤੇ, ਗਿਣ ਗਿਣ ਕੇ ਨੋਟ ਦਿੱਤੇ। ਹਾਂ ਹਾਂ, ਗਿਣ ਗਿਣ ਕੇ ਨੋਟ ਦਿੱਤੇ। ਮੈਂ ਤੈਨੂੰ ਦੱਸਾਂ ਗੱਲ, ਹੁਣ ਮਾਹੀ ਤੂੰ ਉਠਾ ਨਹੀਂ ਲਿਆਉਂਦਾ, ਹੁਣ ਤੈਨੂੰ ਐ ਘਬਰਾਹਟ ਹੋਇਆ ਪਿਆ ਵੀ ਕੁੜੀ ਪੈਸੇ ਲੈਣ ਆ ਰਹੀ ਹੈ।
ਮੈਂ ਸਿਰ ਪਾੜ ਦੂੰ, ਜਾਨੀ ਆ ਕਿ ਨਹੀਂ?
ਹਾਂ, ਉਹ ਤਾਂ ਲੈ ਕੇ ਜਾਊ, ਲੈ ਕੇ ਜਾਊ ਅਗਲੀ। ਹਾਂ।
ਮਾਰ ਦੂੰ ਤੈਨੂੰ ਮੈਂ ਕੁਤੜ ਗਿਆ। ਸਾਡੇ ਘਰੇ ਆ ਕੇ ਪਵਾੜੇ ਪਵਾਉਣੀ ਹੈਗੀ ਆ, ਤੇਰੇ ਵਰਗੀਆਂ ਵਜ੍ਹਾ ਨਾਲ ਉਹ ਹੁੰਦੀ ਹੈ, ਲੜਾਈ ਪੈਂਦੀ ਸਾਡੇ ਘਰੇ। ਕਾਹਨੂੰ ਲੜਾਈ ਪਵੇ ਆ ਕੇ ਸੌ ਸੌ।
ਲੈ, ਮੈਂ ਤੈਨੂੰ ਦੱਸਾਂ, ਮੈਂ ਤਾਂ ਸਾਰੇ ਭਾਂਡੇ ਮਾਂਜ ਕੇ ਆਪਦੇ ਜਾਂਦੀ ਹਾਂ ਧੀ ਕੋਲੇ। ਮੇਰੀ ਧੀ ਦਾ ਦੇਖ ਲਾ, ਠੇਕਾ ਨਹੀਂ ਦਿੱਤਾ ਨਾ ਮੈਨੂੰ ਸਿਆਣਦੀ ਹੈ ਸੁੱਖੀ ਨੂੰ, ਨਾ ਸੁੱਖੀ ਨੂੰ ਸਿਆਣਦੀ ਆ। ਸੁੱਖੀ ਐਡੀ ਕੁੱਤੀ ਆ। ਹਰਪ੍ਰੀਤ ਠੇਕਾ ਲੈਣ ਆਈ ਸੀ, ਜੇ ਕਹਿੰਦੀ ਦਿੰਦੀ ਨਹੀਂ, ਹਰਪ੍ਰੀਤ ਨੂੰ ਘਰੇ ਨਹੀਂ ਵੜਨ ਦਿੱਤਾ ਹੈਂ ਸੁੱਖੀ ਨੇ। ਤੇ ਸੁੱਖੀ ਦੀ ਝਾਟ ਕਿਵੇਂ ਪਟਾ ਕੇ ਛੱਡੂ ਹਰਪ੍ਰੀਤ ਤੋਂ। ਮੇਰੀ ਧੀ ਬਾਹਰ ਕੇ ਬਿਠਾਤੀ ਕੱਢ ਕੇ ਕੁੱਤੀ ਤੀਵੀਂ ਨੇ ਹੈਂ। ਹੁਣ ਐਂ ਕਰੂੰਗੀ, ਮੈਂ ਤਾਂ ਆਪਦੀ ਧੀ ਕੋਲੇ ਹੀ ਬਹਿ ਜੂ, ਠੇਕਾ ਤਾਂ ਨਹੀਂ ਸੁੱਖੀ ਕੋਲੇ ਛੱਡਦੀ ਜਮਾਂ ਵੀ। ਸੁੱਖੀ ਤੂੰ ਕਿਤੇ ਭੱਜ ਲੈ, ਅਸੀਂ ਤਾਂ ਆਪਦੇ ਮੁੰਡੇ ਦੇ ਮੂੰਹ ਨੂੰ ਚੁੱਪ ਕਰੀਆਂ ਸੀ ਵੀ ਠੇਕਾ ਲੈਂਦੀਆਂ ਨਹੀਂ, ਹੁਣ ਤੇਰੇ ਕੋਲ ਠੇਕਾ ਨਹੀਂ ਛੱਡਦੀਆਂ ਜਮਾਂ ਵੀ। ਸਾਰਾ ਦਿਨ ਮੈਥੋਂ ਧੰਦੇ ਕਰਾਉਂਦੀ ਐ, ਤਾਂ ਹੀ ਮੇਰੀ ਧੀ ਠੇਕਾ ਮੰਗਦੀ ਐ ਵੀ ਮੈਂ ਆਪਦੀ ਮਾਂ ਨੂੰ ਆਪਦੇ ਕੋਲੇ ਲੈ ਜੂੰਗੀ। ਕੋਈ ਕੰਮ ਨਹੀਂ ਆਪ ਕਰਦੀ ਹੈਗੀ, ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਕੋਈ ਨਹੀਂ ਸੁੱਖੀ, ਤੇਰੀ ਤਾਂ ਮੈਂ ਗੁੱਤਨੀ ਦਾ ਬਾਲ ਬਾਲ ਕਰਾ ਕੇ ਛੱਡੂ, ਨਾ ਛੱਡਾਂ ਤੇਰੇ ਕੋਲੇ ਠੇਕਾ। ਹਾਂ, ਠੇਕਾ ਮੈਂ ਉਹਦਾ ਲੈ ਕੇ ਛੱਡੂੰਗੀ, ਆਪਦੀ ਧੀ ਨੂੰ ਦੇਊ। ਧੀ ਵੀ ਮੇਰੀ ਆਪਦੀ ਠੇਕਾ ਲੈ ਕੇ ਜਾਊ, ਜਿਹੜੀ ਉਹਦੀ ਜ਼ਮੀਨ ਦਾ ਹਿੱਸਾ ਬਣਦਾ। ਹਾਂ, ਤੂੰ ਕੀ ਜਾਣੇ।